ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਈ ਹੋਈ ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਮੇਰਾ ਪਿਆਰਾ ਤੇ ਮੇਰਾ ਵੱਡਾ ਵੀਰ ਰਾਜਵੀਰ ਸਿੰਘ ਜਵੰਦਾ ਮੇਰੇ ਫਾਦਰ ਤੋਂ ਬਾਅਦ ਮੇਰੇ ਲਈ ਪਿਤਾ ਮੇਰੀ ਸਾਰੀ ਦੁਨੀਆ ਅੱਜ ਇਸ ਦੁਨੀਆ ਤੇ ਨਹੀਂ ਰਹੇ ਪਰ ਉਹ ਹਮੇਸ਼ਾ ਹੀ ਸਾਡੇ ਦਿਲਾਂ ਦੀ ਧੜਕਣ ਬਣ ਕੇ ਰਹਿਣਗੇ ਸਦਾ ਹੀ ਸਾਡੀਆਂ ਯਾਦਾਂ ਦੇ ਵਿੱਚ ਤਾਜ਼ਾ ਰਹਣਗੇ ਜਿਉਂਦੇ ਰਹਿਣਗੇ ਪਰਮਾਤਮਾ ਨੇ ਇੱਕ ਵਿਲੱਖਣ ਹੀ ਰੂਹ ਸਾਡੇ ਪਰਿਵਾਰ ਦੇ ਵਿੱਚ ਭੇਜੀ ਹੈ ਪਰਿਵਾਰ ਦਾ ਸਭ ਤੋਂ ਵੱਡਾ ਤੇ ਹੁਣ ਹਾਰ ਬੱਚਾ ਸੀ ਵੀਰਜੀ ਜਿਵੇਂ ਸੋਨੇ ਚਾਂਦੀ ਦੇ ਸਿੱਕਿਆਂ ਦੇ ਵਿੱਚ ਹੀਰਾ ਇੱਕ ਅਲੱਗ ਹੀ ਚਮਕਦਾ ਨਜ਼ਰ ਆਉਂਦਾ ਹੈ ਇਹ ਉਹ ਸ਼ਖਸੀਅਤ ਸਨ ਮੇਰੀ ਜ਼ਿੰਦਗੀ ਦੇ ਦੋ ਹੀਰੋ ਮੇਰੇ ਫਾਦਰ ਤੇ ਵੀਰ ਜੀ ਅੱਜ ਸਾਡੇ ਵਿਚਕਾਰ ਨਹੀਂ ਰਹੇ ਪਰਮਾਤਮਾ ਅਗੇ ਅਰਦਾਸ ਕਰਦੀ ਆ ਕਿ ਸਾਨੂੰ ਇੰਨੀ ਤਾਕਤ ਬਖਸ਼ਣ ਕਿ ਅਸੀਂ ਉਹਨਾਂ ਨੂੰ ਪ੍ਰੇਰਣਾ ਮੰਨ ਕੇ ਉਹਨਾਂ ਦੇ ਸਾਰੇ ਸੁਪਨੇ ਸੱਚ ਕਰ ਸਕੀਏ ਮੇਰੇ ਵੀਰ ਜੀ ਜੋ ਵੀ ਹਨ ਉਸ ਪਿੱਛੇ ਸਾਡੇ ਫਾਦਰ ਦਾ ਬਹੁਤ ਰੂਲ ਹੈ ਸਾਡੇ ਫਾਦਰ ਨੇ ਉਹਨਾਂ ਦੀ ਕਲਾ ਨੂੰ ਚਮਕਣ ਦੇ ਲਈ ਇੱਕ ਰੰਗ ਮੰਚ ਦਿੱਤਾ ਉਹਨਾਂ ਨੂੰ ਪੜਾਇਆ ਉਹਨਾਂ ਦੇ ਸੁਪਨੇ ਪੂਰੇ ਕੀਤੇ ਤੇ ਉਹ ਇੱਕ ਅਜਿਹੇ ਪੁੱਤਰ ਬਣੇ ਜਿਨ੍ਹਾਂ ਨੇ ਆਪਣੇ ਫਾਦਰ ਦੇ ਸੁਪਨੇ ਪੂਰੇ ਕੀਤੇ ਅਸਲ ਦੇ ਵਿੱਚ ਜੋ ਵੀ ਵੀਰ ਜੀ ਹਨ ਉਹ ਸਾਡੇ ਫਾਦਰ ਦੀ ਇੱਛਾ ਸੀ ਕਿ ਉਹ ਹੁੰਦੇ ਪਰ ਉਹ ਇਹ ਆਪ ਨਾ ਬਣ ਸਕੇ ਤੇ ਉਹਨਾਂ ਨੇ ਆਪਣੇ ਪੁੱਤਰ ਨੂੰ ਇਹ ਸਾਰੀਆਂ ਚੀਜ਼ਾਂ ਜਿਵੇਂ ਤੁੰਬੀ ਵਜਾਉਣਾ ਅਲਕੋਜੇ ਹਾਰਮੋਨੀਅਮ ਵਜਾਉਣਾ ਇਹ ਸਾਰੀਆਂ ਚੀਜ਼ਾਂ ਵਿੱਚ ਇੰਟਰਸਟ ਪੈਦਾ ਕੀਤਾ ਤੇ ਵੀਰ ਜੀ ਨੂੰ ਯੂਨੀਵਰਸਿਟੀ ਕਾਲਜ ਦੇ ਵਿੱਚ ਪੜਾਇਆ ਉੱਥੇ ਉਹਨਾਂ ਨੇ ਬਤੌਰ 뮤ਜ਼ਿਕ ਦੀ ਸਿਫਲਾਈ ਲਈ ਤੇ ਜੋ ਵੀ ਐ ਤੁਹਾਡੇ ਸਾਹਮਣੇ ਅੱਜ ਹਨ ਵੀਰ ਜੀ ਬਚਪਨ ਤੋਂ ਹੀ ਗਾਇਕੀ ਦਾ ਸ਼ੌਂਕ ਰੱਖਦੇ ਸੀ ਛੋਟੇ ਹੁੰਦਿਆਂ ਉਹਨਾਂ ਨੇ ਜੋ ਵੀ ਡਰੈਸ ਅਪ ਉਹਨਾਂ ਦਾ ਅੱਜ ਤੁਸੀਂ ਦੇਖਦੇ ਸੀ ਕਿ ਉਹਨਾਂ ਦਾ ਬਚਪਨ ਤੋਂ ਹੀ ਸੁਪਨਾ ਸੀ ਕਿ ਮੈਂ ਇਸ ਤਰ੍ਹਾਂ ਦੇ ਕੱਪੜੇ ਪਾ ਕੇ ਇੱਕ ਅੱਛਾ ਗਾਇਕ ਬਣਾ ਤਾਂ ਬਚਪਨ ਦੇ ਵਿੱਚ ਉਹ ਕੁਰਤਾ ਪਾ ਕੇ ਚਾਦਰਾਂ ਪਾ ਕੇ ਇਕ ਉੱਚੀ ਜਗ੍ਹਾ ਤੇ ਖੜ ਕੇ ਗਾਇਆ ਕਰਦੇ ਸੀ ਤੇ ਅਸੀਂ ਸਾਰੇ ਕਜ਼ਨਸ ਬੈਠ ਕੇ ਉਹਨਾਂ ਨੂੰ ਸੁਣਿਆ ਕਰਦੇ ਸੀ ਇਹ ਨਹੀਂ ਨਹੀਂ ਵੀਰ ਜੀ ਦੇ ਗਲੇ ਦੀ ਸਿਰਫ ਕਲਾ ਨਹੀਂ ਸੀ ਉਹਨਾਂ ਵਿੱਚ ਹੋਰ ਵੀ ਬਹੁਤ ਸਾਰੀਆਂ ਕਲਾਵਾਂ ਸਨ ਅੱਛੀ ਹੈਂਡਰਾਈਟਿੰਗ ਹੱਥਾਂ ਦੇ ਵਿੱਚ ਕਲਾ ਚਿੱਤਰਕਾਰੀ ਬਹੁਤ ਅੱਛੀਆਂ ਡਰਾਇੰਗਸ ਬਣਾਉਣੀਆਂ ਇਹ ਡਰਾਇੰਗ ਬਣਾ ਕੇ ਉਹਨਾਂ ਨੇ ਸਿਰਫ ਕਾਗਜ਼ਾਂ ਨੂੰ ਹੀ ਰੰਗਿਆ ਸਾਡੇ ਜੀਵਨ ਨੂੰ ਵੀ ਸਾਡੇ ਜੀਵਨ ਦੇ ਵਿੱਚ ਵੀ ਰੰਗ ਭਰੇ ਮੇਰੇ ਦਿਲ ਦੀ ਇੱਕ ਰੀਤ ਸੀ ਕਿ ਮੇਰਾ ਵੀਰ ਵੱਡਾ ਹੋ ਕੇ ਇੱਕ ਪੁਲਿਸ ਆਫੀਸਰ ਬਣੇ ਉਹ ਸਾਡੇ ਪਾਦਰ ਤੋਂ ਵੀ ਵੱਡਾ ਬਣੇ ਤੇ ਉਹ ਬਣੇ ਫਿਰ ਉਹਨਾਂ ਦੀਆਂ ਜੋ ਇਸ਼ਾਵਾਂ ਸਨ ਕਿ ਇੱਕ ਸਿੰਗਰ ਬਣਨਾ ਉਹਨਾਂ ਤੇ ਸ਼ੌਂਕ ਸੀ ਤਾਂ ਮੇਰਾ ਮਨ ਇਹ ਵੀ ਸੀ ਕਿ ਇੱਕ ਅੱਛਾ ਗਵਈਆ ਵੀ ਬਣ ਤੇ ਪਰਮਾਤਮਾ ਨੇ ਉਹ ਵੀ ਰੀਚ ਪੂਰੀ ਕੀਤੀ ਪਰ ਅਫਸੋਸ ਇਹ ਹੈ ਕਿ ਉਹਨਾਂ ਦੀ ਆਯੂ ਇੰਨੀ ਲੰਬੀ ਨਹੀਂ ਸੀ ਸਾਡੇ ਮਦਰ ਦਾ ਸ਼ੇਰਪੁੱਤ ਉਹਨਾਂ ਨੇ ਹਮੇਸ਼ਾ ਉਹਨਾਂ ਨੂੰ ਸ਼ੇਰਾਂ ਆ ਕੇ ਬੁਲਾਉਣਾ ਮਾਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਲਗਾਉ ਹਮੇਸ਼ਾ ਉਹਨਾਂ ਨੂੰ ਪੁੱਛਦੇ ਰਹਿਣਾ ਤੁਸੀਂ ਠੀਕ ਹੋ ਉਹਨਾਂ ਦੀ ਸੇਵਾ ਕਰਨੀ ਲੱਤਾਂ ਘੁੱਟਣੀਆਂ ਹਰ ਵਕਤ ਜਾਂਦੇ ਟਾਈਮ ਆਉਂਦੇ ਟਾਈਮ ਪੈਰੀ ਹੱਥ ਲਗਾਉਣੇ ਜੱਫੀ ਪਾਣੀ ਪਿਆਰ ਕਰਨਾ ਤੇ ਅਸੀਸਾਂ ਲੈਣੀਆਂ ਦੇ ਜੀਵਨ ਸਾਥੀ ਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਣਾ ਉਹਨਾਂ ਲਈ ਇੱਕ ਬਹੁਤ ਵੱਡੀ ਤਰੱਕੀ ਹੈ। ਉਹਨਾਂ ਨੇ ਉਹਨਾਂ ਨੂੰ ਹਰ ਕਦਮ ਕਦਮ ਬਹੁਤ ਸਾਥ ਦਿੱਤਾ ਤੇ ਅੱਗੇ ਵਧਣ ਲਈ ਪ੍ਰੇਰਿਤ ਕੀਤਾ। ਉਹਨਾਂ ਅਨੁਸਾਰ ਵੀਰ ਜੀ ਇੱਕ ਬਹੁਤ ਹੀ ਖੁਸ਼ਦਿਲ, ਜਿੰਦਾਦਿਲ, ਖੁੱਲੇ ਸੁਭਾਅ ਦੇ ਤੇ ਸਦਾ ਹੀ ਜਿਉਂਦੇ ਰਹਿਣ ਵਾਲੇ ਜੀਵਨ ਸਾਥੀ ਹਨ। ਵੀਰ ਜੀ ਉਹਨਾਂ ਨੂੰ ਕਿਹਾ ਕਰਦੇ ਸੀ ਕਿ ਜੇ ਮੈਂ ਤੈਨੂੰ ਕਿਤੋਂ ਨਾ ਲੱਭਾਂ ਤਾਂ ਤੂੰ ਮੈਨੂੰ ਪਹਾੜਾਂ ਵਿੱਚ ਜਾ ਕੇ ਲੱਭ ਲਵੀ ਤੇ ਅੱਜ ਸ਼ਾਇਦ ਉੱਥੇ ਹੀ ਅਲੋਪ ਹੋ ਗਏ ਵੀਰ ਜੀ ਦਾ ਚਲੇ ਜਾਣਾ ਸਾਡੇ ਸਭਨਾਂ ਲਈ ਬਹੁਤ ਵੱਡਾ ਘਾਟਾ ਹੈ ਪਰ ਅਸੀਂ ਦੁਆ ਕਰਦੇ ਆਂ ਅਰਦਾਸ ਕਰਦੇ ਆਂ ਕਿ ਅਸੀਂ ਸਦਾ ਉਹਨਾਂ ਦੀ ਸਿੱਖਿਆਵਾਂ 'ਤੇ ਚੱਲੀਏ ਉਹ ਬੜੇ ਹੈਲਥ ਕੌਂਸ਼ੀਅਸ ਸਨ ਤੇ ਸਭ ਨੂੰ ਕਹਿੰਦੇ ਸਨ ਕਿ ਆਪਣੀ ਸਿਹਤ ਦਾ ਧਿਆਨ ਰੱਖੋ ਇਹ ਹੀ ਸਾਡੀ ਅਸਲ ਪੂੰਜੀ ਹੈ ਤੇ ਸਾਡੀ ਸਾਰਿਆਂ ਦੀ ਉਹਨਾਂ ਦੇ ਲਈ ਇਹੀ ਸ਼ਰਧਾਂਜਲੀ ਹੋਵੇਗੀ ਕਿ ਅਸੀਂ ਆਪਣੀ ਆਪਣੀ ਸਿਹਤ ਦਾ ਧਿਆਨ ਰੱਖਿਏ ਸਿਹਤ ਦਾ ਧਿਆਨ ਰੱਖਾਂਗੇ ਚੰਗੀ ਜ਼ਿੰਦਗੀ ਜੀ ਕੇ ਜਾਵਾਂਗੇ ਵੀਰ ਜੀ ਦੀਆਂ ਯਾਦਾਂ ਸਦਾ ਸਾਡੇ ਦਿਲ ਵਿੱਚ ਰਹਿਣਗੀਆਂ ਤੇ ਉਹ ਸਦਾ ਅਮਰ ਰਹਿਣਗੇ ਤੇ ਮੈਂ ਪਰਿਵਾਰ ਵੱਲੋਂ ਆਇਆ ਹੋਏ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੀ ਆਂ ਦੂਰੋਂ ਨੇੜੇੋਂ ਚੱਲ ਕੇ ਆਏ ਹੋਏ ਹਰ ਇੱਕ ਸੱਜਣ ਦਾ ਕੋਟਨ ਕੋਟ ਧੰਨਵਾਦ ਤੁਹਾਡਾ ਕਦਮ ਕਦਮ ਸਾਡੇ ਸਿਰ ਮੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ